ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਜਸਪਾਲ। ਅੱਜ ਪਿੰਡ ਭਗਵਾਨਪੁਰੇ ਕਬੂਤਰਬਾਜ਼ੀ ਮੁਕਾਬਲਾ ਤੇ ਆਹ ਦੇਖੋ ਸਾਰੇ ਕਬੂਤਰਬਾਜ਼ ਪਹੁੰਚੇ ਹੋਏ ਆ। ਆਜੋ ਓਲੇ ਮਰਵਾਉਂਦੇ ਆਪਾਂ। ਆ ਸਾਰੇ ਬਾਈ ਪਾਣੀ ਦੇਈ ਜਾਂਦੇ ਆ।
ਅੱਛਾ, ਉਹਨਾਂ ਦੇ ਕਰਦੇ ਨੇ ਬਈ ਆ ਗਿਆ।
ਪਾਣੀ ਦੇ ਕੇ ਆਜੋ ਓਲੇ ਵਾਲੀ ਜਗ੍ਹਾ ਤੇ ਲੈ ਕੇ ਆਉਂਦੇ ਆ। ਉਹ ਸਾਹਮਣੇ ਪਿੰਡ ਦੇ ਵਿਚਾਲੇ ਓਲੇ ਲੱਗਣੇ।
ਦਾ ਦੇਣਾ ਪਹਿਲਾਂ ਓਏ ਦੋਲੀ ਥੱਲੇ ਆਈ।
ਪਿੰਡ ਭਗਵਾਨਪੁਰਾ ਜ਼ਿਲ੍ਹਾ ਬਠਿੰਡਾ।
ਲਾ ਦਿਆਂਗੇ।
55 ਹੋ ਗਿਆ, ਜਦੋਂ 7 ਤੀਕ ਰਹਿ ਗਏ ਉਹਦੀ ਉੱਲੇ ਵੱਜਣਗੇ ਬਾਈ ਓਏ।
ਲੈ ਵੀਰ ਆ ਜਾ। ਰਣਜੀਤ ਪਹੁੰਚ ਗਿਆ ਮੋਹਰਾਂ ਲੈ ਕੇ।
ਪਹਿਲਾਂ ਬਈ ਪਹੁੰਚ ਗਿਆ ਬਈ ਔਰ ਆਪਦਾ ਨਾ ਬਈ ਇਹ।
ਲਓ ਜੀ, ਪਹਿਲਾ ਕਬੂਤਰ ਹੈ।
ਗਰਾਊਂਡ 'ਚ ਵਿਚਾਲੇ ਹੋ ਜਾ, ਵਿਚਾਲੇ ਇੱਥੇ, ਵਿਚਾਲੇ ਵਿਚਾਲੇ ਇੱਥੇ ਦੱਬ ਦੇ ਗਿੱਲੀ। ਇੱਕ ਜਣਾ ਗਿੱਲੀ ਚੱਲਿਓ।
ਲਓ ਜੀ, ਪਹਿਲਾ ਓਲਾ ਵੱਜ ਗਿਆ।
ਲਿਆਓ ਕਰਾ। ਮੈਂ ਕਿਹਾ ਪਾਣੀ ਦੇ ਲਾ ਦਿਆਂ। ਉਧਰ ਮਾਰੀ ਚੱਲੇ ਬਾਈ ਪਿੰਜਰੇ, ਉਧਰ ਮਾਰੀ ਗਰਾਊਂਡ 'ਚ ਹੋ ਜਾ ਕਰੋ ਇੱਧਰ। ਪਾਣੀ ਕੱਢੀ।
ਆ ਗਿਣੇ ਚੱਲੇ।
ਮੂੰਹ ਸਾਫ਼ ਕਰ। ਕੋਈ ਨਹੀਂ, ਕੋਈ ਨਹੀਂ, ਸਾਫ਼ ਹੀ ਉਹਦੇ ਉਹ ਬਾਈ ਜਿਹੜਾ ਰੱਖਣਾ ਹੋਇਆ, ਜਿਹੜਾ ਰੱਖਣਾ ਹੋਊਗਾ ਮੇਰੇ ਕੋਲ ਆ ਜਾਓ, ਮੈਂ ਉਹਦੀ ਫੋਟੋ। ਦੋ
ਦੋ ਹੋ ਗਏ ਬਾਈ।
ਖੜੇ ਇੱਥੇ ਛੱਡਣ ਵਾਲਾ ਦੂਜਾ।
ਬਾਕੀ ਬਾਈ ਬਾਹਰ ਹੋ ਜਾ, ਕੱਲਾ ਛੱਡਣ ਵਾਲਾ ਆਇਆ ਉਹ।
ਆ ਇੱਧਰ ਆਈ ਆਇਓ।
ਆ ਜਿਹੜਾ ਛੱਡੂਗਾ ਉਹ ਇੱਧਰ ਆ ਜਾਊਗਾ, ਉੱਥੇ ਰੱਖ ਦੇ ਪਿੰਜਰਾ ਇੱਧਰ। ਬਾਈ ਇੱਥੇ ਹੀ ਰੱਖ ਲੈ ਪਿੰਜਰਾ।
ਦੋ ਕਬੂਤਰਾਂ ਨੂੰ ਓਲੇ ਵੱਜ ਗਏ, ਤੀਜਾ ਆ ਰਿਹਾ ਬਈ।
ਬਾਈ ਰੱਖ ਲੈ ਪਿੰਜਰਾ ਥੱਲੇ ਰੱਖ ਲੈ ਬਾਈ ਬਣ ਕੇ।
ਲਓ ਜੀ।
ਚਾਰ ਹੋ ਗਏ, ਚਾਰ। ਹੋ ਗਿਆ ਇੱਕ। ਅੱਛਾ, ਪੰਜ ਹੋ ਗਏ, ਬਸ ਠੀਕ ਆ ਫਿਰ। ਛੇ। ਉਹ ਬਾਈ ਕੱਲਾ ਕੱਲਾ ਛੱਡਿਓ ਓਏ ਇੱਧਰ ਆ ਕੇ, ਬਾਕੀ ਬਾਹਰ ਬਾਈ ਉੱਧਰ ਜਾਓ।
ਸਾਈਡ ਤੇ ਹੋ ਜਾਓ ਬਾਈ।
ਉਧਰ ਹੋ ਕੇ ਦੇਖਣਾ ਬਾਈ। ਆ ਪਿੰਜਰਾ ਉਰੇ ਰੱਖ ਦੇ।
ਬਾਈ ਦੋ ਹੋਰ ਪਾਸੇ ਝਾੜ ਘੱਟ ਰੱਖ, ਮੈਂ ਤੈਨੂੰ ਦੱਸਦਾ ਇੱਥੇ 6 ਹੋ ਗਏ।
6 ਹੋ ਗਏ ਕੋਈ। ਉਹ ਬਾਈ ਹੈਲੋ, ਕੱਲਾ ਇੱਕ ਮਿੰਟ, ਕੱਲਾ ਕੱਲਾ ਕਬੂਤਰ ਛੱਡਿਓ।
ਚਾਰ ਬਾਈ ਚਾਰ।
ਸੱਤ। ਬਾਈ ਕੱਲਾ ਕੱਲਾ ਲੈ ਕੇ ਆਇਓ ਕਬੂਤਰ, ਬਾਕੀ ਸਾਰੇ ਉਧਰ ਹੋ ਜਾਓ। ਬਾਈ ਇੱਧਰ ਆ ਕੇ ਬਣਾ ਲੈ ਵੀਡੀਓ ਬਾਈ ਬਣ ਕੇ।
ਉਹ
ਚੱਲ ਗਿਣੋ ਚੱਲ।
ਮਾਰ ਦੇ ਬਈ ਉਹਲਾ ਇੱਕ ਦਾ ਮਾਰ ਦੇ। 8 9 ਬਸ ਠੀਕ ਆ। ਆ ਪਿੰਜਰਾ ਰੱਖ ਦੇ ਲਿਆ ਬਈ ਕਰਾਂ। 10 ਠੀਕ ਆ, ਲਿਆ ਮਾਰ ਬਈ ਕਰਾਂ।
ਜਿੰਦੂ ਜੋਧਪੁਰ।
11 ਕੱਲਾ ਕੱਲਾ ਮਾਰੀ ਚੱਲੋ ਬਈ। ਲਿਆ ਕਿਹੜਾ ਲਿਆ ਮਾਰ ਬਈ ਕਰਾਂ। 12 ਲਿਆ ਬਈ, ਲਿਆ ਆ ਜਾ ਕਰਾਂ। ਪਿੰਜਰੇ ਇੱਧਰ ਰੱਖੀ ਚੱਲੋ ਬਾਈ।
ਪਿੰਜਰਾ ਰੱਖ ਲਈ ਬਈ।
ਆ ਕਰ ਕਰਾਂ। 13 13 ਹੋ ਗਏ, 13।
ਆਪਾਂ ਵੀ ਛੱਡਣਾ ਬਾਈ, ਸ਼ਾਹ ਅੱਖਾ ਕਬੂਤਰ ਆ।
ਓਏ ਇੱਧਰ ਨਿਗਾਹ ਰੱਖ 14। ਓ ਹੈਲੋ ਬਾਈ, ਇਧਰ ਓਲਾ ਨਾ ਮਾਰਿਓ ਕੋਈ, ਓਲਾ ਇੱਧਰ ਆ ਕੇ ਮਾਰਿਓ। ਹਾਂ 14 ਹੋ ਗਏ। ਇੱਧਰ ਸਾਡੀ ਨਿਗਾਹ ਕੀ ਰਹੂਗੀ? ਹੋਰ ਕੋਈ ਉਧਰੋਂ ਛੱਡੀ ਜਾਂਦਾ, ਕੋਈ ਇੱਧਰੋਂ ਛੱਡੇ, ਕੋਈ ਉਧਰੋਂ ਛੱਡੀ ਜਾਂਦਾ, ਕਿੱਧਰ ਕਿੱਧਰ ਨਿਗਾਹ ਮਾਰਾਂਗੇ?
ਲਿਆਓ ਬਾਈ।
ਆ ਜਾਓ ਬਾਈ, ਆ ਜਾਓ ਕਿਹੜਾ ਲਿਓ। ਹਾਂ ਛੱਡੇਗਾ ਕਿ ਛੱਡ ਕੇ ਮਾਰੋ ਲੈ ਕੇ। ਪੰਜ ਛੱਡੀ ਜਾਂਦਾ ਓਏ, ਉਹ ਮਾਰ ਦੇ ਹੁਣ। 15 ਠੀਕ ਆ ਵੀਰਾ। ਚੱਲ ਬਾਈ ਤੇਰਾ ਲਿਆ ਕੇ ਖੜ ਜਾ ਬਈ, ਖੜ ਜਾ। ਚੱਲ ਤੂੰ ਛੱਡ ਕੇ ਲਾ। ਇਹ ਇੱਕ ਬਈ, ਇੱਕ ਇਕੱਲਾ ਇਕੱਲਾ ਕਰਕੇ ਖੜ ਜਾ। 16 17 ਚੱਲ ਬਈ ਚੱਲ 18 ਚੱਲ ਬਈ ਖਾ ਕੇ ਹਾਂ 19 ਖਾਇਆ ਬਈ 20 21।
ਆ ਗਿਆ ਜੀ ਆਪਣਾ ਸ਼ਾਹ ਅੱਖਾ।
ਬਾਈ ਕੱਲੇ ਕੱਲੇ ਛੱਡੋ ਬਾਈ ਬਣ ਕੇ, ਤੁਹਾਨੂੰ ਪਹਿਲਾਂ ਕਹੀ ਨਾ ਇਕੱਠੇ ਨਾ ਉਹ ਕਰੋ। ਉਹ ਜਾ ਕੇ ਠਾਇਓ ਕਿਹੜਾ ਹਾਂ ਇੱਕ ਵਾਰੀ ਜਾ ਕੇ ਆਦਾ ਠਾਇਓ ਜਿਹੜਾ ਹੈਗਾ। ਕਿੰਨੇ ਹੋ ਗਏ?
ਕੀ ਹੋਇਆ?
ਤੂੰ ਐਨਕਾਂ ਲਾ ਦੇ 2 ਮਿੰਟ। ਉਹ ਐਨਕਾਂ ਤੇ ਬਈ ਸਾਰਾ ਕੁਝ ਹੀ ਦਿਖਦਾ ਹੈਗਾ, ਐਨਕਾਂ ਨੂੰ ਕੀ ਹੈ? 22।
ਬਾਈ ਓਏ ਇੱਥੇ ਲੈ ਕੇ ਛੱਡੋ, ਦੇਖਿਆ ਨਾ ਇੱਥੇ।
ਓਏ ਤੇਰੀ ਹੈਲੋ ਬਾਈ, ਇੱਧਰ ਲਿਆ ਕੇ ਛੱਡੋ ਯਾਰ। ਓਏ ਆ ਕੇ ਇੱਧਰ ਲਿਆ ਕੇ ਉਰੇ ਲਿਆ। 24 25 ਲੈ ਛੱਡ ਬਈ।
24, 25,
ਹਾਂ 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 26 ਚੱਲ ਬਈ ਛੱਡ ਦੇ ਕਰਾਂ।
26, ਉਹ ਨਿੰਮ ਤੇ ਬੈਠਾ।
27 28 ਬਾਈ ਇੱਧਰ ਲਿਆ ਕੇ ਓਲਾ ਮਾਰਿਓ ਵੀਰ ਮੇਰਿਓ।
27, ਬਾਈ ਮੂਹਰੇ ਲੈ ਕੇ ਮਾਰਿਓ।
ਓਲੇ ਇੱਧਰ ਮਾਰਨੇ ਲਿਆ ਕੇ। 29 ਲੈ ਵੀ ਕੋਲੇ ਕਰਾਂ। ਕੱਲੇ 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 ਕੱਲੇ। 30 31 29 31 31।
30,
ਲਿਆਓ ਬਾਈ, ਲਿਆਓ ਕਰਾਂ। ਲੈ ਮਾਰੋ ਬਾਈ, ਮਾਰੋ ਕਰਾਂ। ਖੜ ਜੀ ਬਈ, ਕੱਲੇ ਕੱਲੇ ਮਾਰ ਦੋ। ਹਾਂ ਚਲੋ ਚਲੋ।
ਕੱਲਾ ਕੱਲਾ ਮਾਰਿਓ।
32 33 34 35 35 ਮਾਰ ਦੇ ਬਾਈ ਕਰਾਂ।
35,
36 ਚੱਲ ਬਾਈ 36 ਹੋ ਗਏ, 36 37 ਲਿਆਓ ਬਾਈ, ਲਿਆਓ ਹੋ ਕਰਾਂ।
30, ਲਿਆਓ ਕਰਾ, ਲਿਆਓ ਹਿੰਮਤ ਨਾ,
ਆ ਜਾਓ ਬਈ, ਆ ਜਾਓ। ਹੁਣ ਕਿੱਧਰ ਰਹਿ ਗਏ ਕਬੂਤਰਾਂ ਵਾਲੇ? ਹਾਂ ਹਜੇ 10 ਕਬੂਤਰ ਰਹਿੰਦੇ ਆ ਵੀਰ ਮੇਰੇ, ਛੇਤੀ ਲੈ ਕੇ ਆ ਜਾਓ। ਇਸ ਵਾਰ ਮੈਂ ਪਹਿਲਾਂ ਸਾਰਿਆਂ ਨੂੰ ਕਾਹਲੀ ਤੂੰ ਕਰ ਦੱਸ
ਛੇਤੀ ਆ ਜਾਓ, ਭੱਜ ਗਿਆ ਨੀ।
ਹੈਂ ਮੈਂ ਉਹਦਾ ਕੰਮ ਕਰਾਂ, ਬਿੰਦ ਕਸ ਮੇਰੇ ਮੋਢੇ ਤੇ ਆ ਜੇ। ਹੋਰ ਆ ਜਾ ਬਈ, ਆ ਜਾ, ਲੈ ਕੇ ਆ ਜਾ, ਮਿੰਟ ਮਾਰ ਬਾਈ ਕਰਾਂ।
ਆ ਜਾਓ ਕਰਾ, ਆ ਜਾਓ।
ਆ ਬਾਈਆਂ ਨੇ ਨਵਾਂ ਰੂਲ ਬਣਾਇਆ, ਰੂਲ ਨਵਾਂ ਬਣਾਇਆ।
ਉਹ ਬਾਈ ਟੋਪੀ ਵਾਲਿਆ ਲਿਆ ਲਿਆ ਕੇ ਪਹਿਲਾਂ ਦੇ ਕੇ ਰੱਖਣਾ ਸੀ ਬਾਈ, ਹੁਣ ਕਹੀ ਗਿਆ ਉਦੋਂ।
ਪਿੰਜਰੇ ਵੀ ਇਕੱਠੇ ਕਰੀ ਜਾਂਦੇ ਆ ਸਾਹਮਣੇ।
ਆ ਜਾਓ ਕਰਾਂ। ਕਿੰਨੇ ਹੋ ਗਏ?
36। ਨਹੀਂ, ਉਦੋਂ ਨੇ ਅੱਗ ਮਚਾਤੀ। ਹਾਂ, ਮੈਂ ਤਾਂ ਕੱਲਾ ਤਪਿਆ ਪਿਆ ਸੀ, ਕਦੇ ਉੱਧਰ ਕਦੇ ਉੱਧਰ, ਮੇਰੇ ਮੋਢਿਆਂ 'ਤੇ ਖੜਾ ਰਿਹਾ। ਹਾਂ, ਵੀ ਹੁਣ ਤੂੰ ਆ ਇੱਧਰ, ਹੁਣ ਕਿਉਂ ਪਿੱਛੇ ਖੜਾ?
ਹੁਣ ਟਾਈਮ ਦੇ ਦਿਓ ਬਸ।
ਬਾਈ 7 ਤੋਂ 1 ਮਿੰਟ ਉੱਤੇ ਹੋ ਗਿਆ। ਠੀਕ ਆ, ਕਬੂਤਰ ਲੈ ਕੇ ਆ ਜਾ ਵੀਰ ਮੇਰੇ। 39 39 39 ਹੋਇਆ, ਇਹ ਤਾਂ ਬਹੁਤ
ਥੱਲੇ ਵਗ ਜਾ ਬਈ, ਥੱਲੇ ਵਗ ਜਾ, ਥੋੜਾ ਉਹ ਲੰਘ ਵਗ।
39। ਇੱਕ ਮਿੰਟ, ਇੱਕ ਮਿੰਟ ਬਈ, ਇੱਕ ਮਿੰਟ। 40, 41, 42। ਲਿਆਓ ਬਈ, ਲਿਆਓ, ਹੋਰ ਲਿਆਓ। ਕਿਹੜੇ ਕਿਹੜੇ ਰਹਿ ਗਏ? 42, 42। ਪੰਜ ਕਬੂਤਰ ਰਹਿ ਗਏ ਵੀਰ ਮੇਰੇ ਹਜੇ। ਆ ਜਾ ਬਈ, ਉਰੇ ਆ ਜਾ ਕਰਾਂ। ਛੱਡ ਦੇ, ਛੱਡ ਦੇ ਕਰ, ਮਾਰ ਦਿਓ ਲੱਗ। 43। ਚਾਰ ਰਹਿ ਗਏ ਵੀਰ ਮੇਰੇ। ਓਏ ਚਾਰ ਰਹਿ ਗਏ, ਆ ਜਾਓ ਬਾਈ, ਆ ਜਾਓ ਕਿਰਾ।
ਲਓ ਵੀ ਮਿੱਤਰੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਆਹ ਲਓ ਜੀ, ਕਾਲੀ ਕੋਲ ਛੱਡਤੀ, ਕਾਲੀ ਕੋਲ।
ਵੀਰ ਛੇਤੀ ਆ ਜਾਓ, ਕਿਹਦੇ ਕੋਲੇ ਆ? ਦੋ ਰਹਿ ਗਏ। ਮਾਰ ਮਾਰ ਕੇ ਆ ਕਬੂਤਰ ਦੀ ਨਿਗਾਹ ਰੱਖਿਓ ਬਾਈ ਓਏ ਉਹਦੇ ਦੀ। ਇੱਕ ਰਹਿ ਗਿਆ ਵੀਰ ਓਏ। ਬਾਈ ਕਿਹੜੇ ਬੰਦੇ ਕੋਲੇ ਜਾਨਵਰ ਇੱਕ?
ਲਓ ਜੀ, ਬਾਈਆਂ ਨੇ 60 ਕਬੂਤਰ ਕਹੇ ਸੀ ਤੇ 60 ਹੀ ਛੱਡਤੇ, ਇੱਕ ਕਬੂਤਰ ਰਹਿ ਗਿਆ ਤੇ ਉਹ ਵੀ ਪਹੁੰਚ ਗਿਆ। ਲਓ ਵੀ ਲਾਸਟ ਕਬੂਤਰ ਰਹਿ ਗਿਆ, ਆਹ ਲਾਸਟ। ਲੈ ਕਰੋ ਚੈੱਕ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ।